ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ 29 ਜਨਵਰੀ ਨੂੰ ਮੱਸਿਆ ਦਾ ਪਵਿੱਤਰ ਦਿਹਾੜਾ ਆਉਣ ਵਾਲਾ ਹੈ ਜੀ। ਜੇਕਰ ਇਸ ਦਿਨ ਤੁਸੀਂ 1 ਰੁਪਏ ਨੂੰ ਘਰ ਦੇ ਵਿੱਚੋਂ ਬਾਹਰ ਸਿੱਟ ਦਿੰਦੇ ਹੋ ਤਾਂ ਕਹਿ ਲਓ ਕਿ ਤੁਹਾਡੇ ਘਰ ਦੀ ਕਾਇਆ ਹੀ ਪਲਟ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਤੁਹਾਨੂੰ ਕਦੇ ਵੀ ਜ਼ਿੰਦਗੀ ਵਿੱਚ ਦੁੱਖਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਇੱਕ ਵਾਰ ਇੱਕ ਨਗਰ ਦੇ ਵਿੱਚ ਦੋ ਮਨੁੱਖ ਰਿਹਾ ਕਰਦੇ ਸੀ। ਕਹਿੰਦੇ ਕਿ ਦੋਵੇਂ ਜਾਣੇ ਹੀ ਚੋਰੀ ਕਰਿਆ ਕਰਦੇ ਸਨ। ਹੌਲੀ ਹੌਲੀ ਸਾਰੇ ਨਗਰ ਨੂੰ ਪਤਾ ਲੱਗ ਗਿਆ ਕਿ ਇਹ ਚੋਰੀ ਕਰਦੇ ਹਨ। ਨਗਰ ਦੇ ਲੋਕਾਂ ਨੇ ਸਲਾਹ ਕਰਕੇ ਨਗਰ ਤੋਂ ਬਾਹਰ ਕੱਢ ਦਿੱਤਾ। ਉਹਨਾਂ ਦਾ ਕੋਈ ਵਾਲੀ ਵਾਰਸ ਵੀ ਨਹੀਂ ਸੀ ਹੈਗਾ। ਸੋਚਦੇ ਆ ਹੁਣ ਕੀ ਕੰਮ ਕਰਾਂਗੇ। ਤੁਰਦੇ ਤੁਰਦੇ ਅਗਲੇ ਨਗਰ ਚਲੇ ਜਾਂਦੇ ਹਨ। ਉੱਥੇ ਸੱਥ ਦੇ ਵਿੱਚ ਬੜੇ ਹੀ ਸਾਰੇ ਬਜ਼ੁਰਗ ਬੈਠੇ ਹੁੰਦੇ ਹਨ। ਆਪਸ ਦੇ ਵਿੱਚ ਗੱਲ ਕਰਦੇ ਹਨ ਕਿ ਇਸ ਨਗਰ ਤੋਂ ਅਗਲਾ ਜਿਹੜਾ ਨਗਰ ਹੈ ਉੱਥੋਂ ਦਾ ਇੱਕ ਸੇਠ ਹੈ। ਕਹਿੰਦੇ ਉਹ ਸਭ ਨੂੰ ਉਧਾਰ ਤੇ ਪੈਸੇ ਦੇ ਦਿੰਦਾ ਹੈ। ਉਹ ਪੈਸੇ ਵੀ ਦੋ ਤਰ੍ਹਾਂ ਦੇ ਦਿੰਦਾ ਹੈ, ਇੱਕ ਤਾਂ ਇਸ ਜਨਮ ਵਿੱਚ ਵਾਪਸ ਕਰਨੇ ਹਨ ਤੇ ਦੂਸਰੇ ਜਿਹੜੇ ਅਗਲੇ ਜਨਮ ਵਿੱਚ ਪੈਸੇ ਵਾਪਸ ਕਰਨੇ ਹਨ। ਕਹਿੰਦਾ ਜੀ ਠੀਕ ਹੈ। ਹੁਣ ਉਹ ਦੋਵੇਂ ਜਾਣੇ ਸਲਾਹ ਕਰਦੇ ਹਨ ਕਿ ਆਪਾਂ ਵੀ ਉਹ ਸੇਠ ਦੇ ਕੋਲ ਚਲੇ ਜਾਂਦੇ ਹਾਂ, ਉਸ ਦੇ ਕੋਲੋਂ ਪੈਸੇ ਉਧਾਰ ਲੈ ਲਵਾਂਗੇ, ਪਰ ਲਵਾਂਗੇ ਅਗਲੇ ਜਨਮ ਦੇ ਲਈ। ਅਗਲਾ ਜਨਮ ਕਿਹਨੇ ਵੇਖਿਆ, ਆਪਾਂ ਪੈਸੇ ਉਧਾਰ ਲੈ ਕੇ ਆਪਣਾ ਕੋਈ ਕੰਮਕਾਰ ਸ਼ੁਰੂ ਕਰ ਲਵਾਂਗੇ, ਨਹੀਂ ਤਾਂ ਜ਼ਿੰਦਗੀ ਬੜੀ ਹੀ ਔਖੀ ਬਤੀਤ ਹੋਵੇਗੀ। ਕਹਿੰਦੇ ਇਹ ਸਲਾਹ ਕਰਕੇ ਉਹਨਾਂ ਅਗਲੇ ਨਗਰ ਵਿੱਚ ਚਲੇ ਜਾਂਦੇ ਹਨ। ਉੱਥੇ ਜਾ ਕੇ ਪੁੱਛ ਪੁਛਾ ਕੇ ਸੇਠ ਦੇ ਘਰ ਚਲੇ ਜਾਂਦੇ ਹਨ। ਉੱਥੇ ਜਾ ਕੇ ਵੇਖਦੇ ਹਨ ਕਿ ਸੇਠ ਦੇ ਘਰ ਨਾਲ ਦੋ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਹਨ। ਇੱਕ ਵਿੱਚ ਬੜੇ ਲੰਬੀ ਕਤਾਰ ਹੈ ਤੇ ਬੜੇ ਸਾਰੇ ਲੋਕ ਖੜੇ ਹਨ, ਇੱਕ 'ਚ ਗਿਣਵੇਂ ਚੁਣਵੇਂ ਹਨ। ਉਹ ਸੇਠ ਨੇ ਪੈਸੇ ਉਧਾਰ ਦੇਣ ਲਈ 5-6 ਮੁਨੀਮ ਵੀ ਰੱਖੇ ਹੋਏ ਸਨ। ਕਹਿੰਦੇ ਉਹ ਪੁੱਛਦੇ ਸਨ, ਇਹ ਲਾਈਨਾਂ ਕਾਹਦੀਆਂ ਹਨ? ਲੰਬੀ ਕਤਾਰ ਵਿੱਚ ਇਸ ਜਨਮ ਵਿੱਚ ਪੈਸੇ ਵਾਪਸ ਕਰਨ ਵਾਲਿਆਂ ਦੀ ਸੀ। ਇੱਥੇ 2-4 ਲੋਕ ਹੀ ਖੜੇ ਸੀ। ਉਹ ਸੀ ਕਿ ਅਗਲੇ ਜਨਮ 'ਚ ਵਾਪਸ ਕਰਾਂਗੇ। ਦੋਵੇਂ ਜਾਣੇ ਹੱਸ ਕੇ ਕਹਿੰਦੇ, ਲੋਕ ਤਾਂ ਮੂਰਖ ਨੇ, ਇਸ ਕਤਾਰ ਵਿੱਚ ਲੱਗੋ, ਅਗਲਾ ਜਨਮ ਕਿਹਨੇ ਵੇਖਿਆ, ਅਗਲੇ ਜਨਮ 'ਚ ਵਾਪਸ ਕਰ ਦਾਂਗੇ। ਕਹਿੰਦੇ ਇਸ ਤਰ੍ਹਾਂ ਆਪਸ ਵਿੱਚ ਗੱਲਾਂ ਕਰੀ ਜਾ ਰਹੇ ਸਨ ਤੇ ਜਾ ਕੇ ਉਸੇ ਹੀ ਲਾਈਨ ਵਿੱਚ ਖੜੇ ਹੋ ਜਾਂਦੇ ਹਨ। ਉਹਨਾਂ ਦੀ ਵਾਰੀ ਆਈ। ਸੇਠ ਨੇ ਪੁੱਛਿਆ ਕਿ ਕੀ ਚਾਹੀਦਾ ਹੈ? ਕਹਿੰਦੇ ਜੀ ਲੱਖ 2 ਲੱਖ ਰੁਪਇਆ ਚਾਹੀਦਾ ਹੈ। ਸੇਠ ਨੇ ਕਿਹਾ ਮਿਲ ਜਾਵੇਗਾ, ਪਰ ਇਹ ਦੱਸੋ ਇਸ ਜਨਮ ਵਾਪਸ ਕਰੋਗੇ ਜਾਂ ਅਗਲੇ ਜਨਮ ਵਿੱਚ ਵਾਪਸ ਕਰੋਗੇ? ਦੋਵਾਂ ਜਾਣਿਆਂ ਨੇ ਬੜੇ ਖੁਸ਼ ਹੋ ਕੇ ਕਿਹਾ ਜੀ ਅਗਲੇ ਜਨਮ ਵਿੱਚ ਵਾਪਸ ਕਰਾਂਗੇ। ਸੇਠ ਨੇ ਦੋਵਾਂ ਨੂੰ 2 ਲੱਖ ਰੁਪਏ ਦਿੱਤਾ ਤੇ ਇੱਕ ਵਾਹੀ ਖਾਤੇ ਦੇ ਵਿੱਚ ਲਿਖ ਲਿਆ ਉਹਦੇ ਵਿੱਚ ਦੋਵਾਂ ਦੇ ਉੱਤੇ ਸਾਈਨ ਕਰਵਾ ਲਏ, ਜਿਨ੍ਹਾਂ ਨੂੰ ਕਹਿ ਲਓ ਕਿ ਹਸਤਾਖਰ ਕਰਵਾ ਲਏ, ਤੇ ਜਿਹੜਾ ਅੰਗੂਠਾ ਲਗਵਾਉਂਦਾ ਸੀ ਉਹ ਕੋਲੋਂ ਅੰਗੂਠਾ ਹੀ ਲਗਵਾ ਲਿਆ। ਹੁਣ ਸ਼ਾਮ ਦਾ ਵੇਲਾ ਹੋ ਚੁੱਕਾ ਸੀ। ਸੋਚਦੇ ਆ ਕਿ ਇੰਨੇ ਪੈਸੇ ਲੈ ਕੇ ਅਗਲੇ ਨਗਰ ਗਏ, ਕਿਤੇ ਕੋਈ ਰਸਤੇ ਵਿੱਚ ਲੁੱਟ ਖਸੁੱਟ ਨਾ ਕਰ ਲਵੇ, ਇਸੇ ਨਗਰ ਵਿੱਚ ਹੀ ਆਪਾਂ ਰਾਤ ਰੁਕ ਜਾਂਦੇ ਹਾਂ। ਸਾਰਿਆਂ ਦੇ ਕੋਲੋਂ ਪੁੱਛਦੇ ਆ ਕਿ ਭਰਾਵਾ, ਸਾਨੂੰ ਰਾਤ ਰੁਕਣ ਲਈ ਇੱਥੇ ਕੋਈ ਥਾਂ ਦੇ ਸਕਦੇ ਹੋ? ਹੁਣ ਦੋਵੇਂ ਜਾਣੇ ਲੁੱਟ ਖਸੁੱਟ ਤੋਂ ਡਰਦੇ ਸੀ ਤੇ ਹੁਣ ਇੱਕ ਵੇਸ਼ਭੂਸ਼ਾ ਕਹਿ ਲਓ ਕਿ ਉਹਨਾਂ ਨੇ ਸ਼ਕਲ ਬਦਲ ਲਈ, ਉਹ ਵੀ ਉਵੇਂ ਦੀ ਕੀਤੀ ਪਈ ਸੀ। ਸਾਰੇ ਹੀ ਜਾਣੇ ਕਹਿੰਦੇ, ਭਰਾਵਾ ਤੁਸੀਂ ਤਾਂ ਚੋਰ ਠੱਗ ਲੱਗਦੇ ਹੋ, ਅਸੀਂ ਤਾਂ ਤੁਹਾਨੂੰ ਘਰ ਵਿੱਚ ਨਹੀਂ ਰੱਖ ਸਕਦੇ। ਕਹਿੰਦੇ ਕਿ ਐਵੇਂ ਵਿਚਾਰੇ ਪੁੱਛਦੇ ਪੁਛਾਉਂਦੇ ਅੱਗੇ ਇੱਕ ਘਰ ਹੁੰਦਾ ਹੈ, ਉੱਥੇ ਜਾਂਦੇ ਹਨ। ਕਹਿੰਦੇ ਕਿ ਉਹਨਾਂ ਨੇ ਧੂੰਆਂ ਜਲਾਇਆ ਹੁੰਦਾ ਹੈ। ਉਹਨਾਂ ਨੂੰ ਕਹਿੰਦੇ ਹਨ ਕਿ ਭਰਾਵਾ, ਅਸੀਂ ਰਾਤ ਰੁਕਣਾ ਹੈ। ਉਹ ਕਹਿੰਦਾ, ਘਰ ਤਾਂ ਮੇਰਾ ਛੋਟਾ ਹੈ, ਇੱਥੇ ਤਾਂ ਤੁਸੀਂ ਨਹੀਂ ਰੁਕ ਸਕਦੇ। ਅੱਗੇ ਨਾ ਮੇਰੇ ਡੰਗਰਾਂ ਦਾ ਵਾੜਾ ਹੈ, ਉੱਥੇ ਮੇਰਾ ਬਲਦ ਤੇ ਇੱਕ ਬੱਕਰਾ ਬੰਨ੍ਹਿਆ ਹੋਇਆ ਹੈ, ਉੱਥੇ ਚਲੇ ਜਾਓ। ਉੱਥੇ ਇੱਕ ਮੰਜਾ ਵੀ ਡੱਠਾ ਹੋਇਆ ਹੈ ਤੇ ਬਿਸਤਰਾ ਵੀ ਹੈਗਾ ਹੈ, ਉੱਥੇ ਰਾਤ ਤੁਸੀਂ ਸੌਂ ਜਾਇਓ। ਜੇ ਦੋਵਾਂ ਜਾਣਿਆਂ ਨੇ ਕਿਹਾ ਜੀ ਠੀਕ ਹੈ। ਦੋਵੇਂ ਜਾਣੇ ਇੱਕੇ ਹੀ ਮੰਜੇ ਤੇ ਪੈ ਜਾਂਦੇ ਹਨ। ਹੁਣ ਨੀਂਦ ਤਾਂ ਦੋਵਾਂ ਨੂੰ ਨਹੀਂ ਸੀ ਆ ਰਹੀ ਤੇ ਗੱਲਾਂ ਬਾਤਾਂ ਕਰਦਿਆਂ ਕਰਦਿਆਂ ਅੱਧੀ ਰਾਤ ਹੋ ਗਈ। ਦੋਵਾਂ ਨੂੰ ਲੱਗਾ ਜਿਵੇਂ ਕੋਈ ਬੋਲਦਾ ਪਿਆ ਹੈ। ਦੋਵਾਂ ਜਾਣਿਆਂ ਨੇ ਮੁੜ ਕੇ ਵੇਖਿਆ ਤੇ ਬਲਦ ਤੇ ਬੱਕਰਾ ਆਪਸ ਵਿੱਚ ਗੱਲਾਂ ਕਰ ਰਹੇ ਸਨ। ਬਲਦ ਕਹਿੰਦਾ, ਵੇਖ ਭਰਾਵਾ, ਮੈਂ ਪਿਛਲੇ ਜਨਮ ਦੇ ਵਿੱਚ ਇਸ ਤੋਂ ਥੋੜ੍ਹਾ ਜਿਹਾ ਕਰਜ਼ ਲਿਆ ਸੀ, ਉਹ ਕਰਜ਼ ਮੈਂ ਵਾਪਸ ਨਾ ਕਰ ਸਕਿਆ। ਹੁਣ ਉਹਨੂੰ ਵਿਆਜ ਲੱਗਦਾ ਹੀ ਜਾ ਰਿਹਾ ਹੈ। ਹੁਣ ਉਹ ਵਿਆਜ ਸਮੇਤ ਮੈਂ ਇਹਦਾ ਵਾਪਸ ਕਰਨ ਆਇਆ ਹਾਂ, ਜਿਸ ਦੇ ਘਰ ਵਿੱਚ ਬੱਝਾ ਹੋਇਆ ਹਾਂ। ਕੱਲ੍ਹ ਸਵੇਰੇ ਅੰਮ੍ਰਿਤ ਵੇਲੇ ਜਦੋਂ ਇਹ ਮੈਨੂੰ ਪੱਠੇ ਪਾਵੇਗਾ, ਮੈਂ ਉਹ ਪੱਠੇ ਖਾ ਕੇ ਇਹਦਾ ਤੇ ਮੇਰਾ ਹਿਸਾਬ ਬਰਾਬਰ ਹੋ ਜਾਵੇਗਾ, ਕਿਉਂਕਿ ਮੈਂ ਇਸ ਦੇ ਘਰ ਬਹੁਤ ਹੀ ਦਿਨ ਕੰਮ ਕਰ ਚੁੱਕਾ ਹਾਂ। ਉਸ ਤੋਂ ਬਾਅਦ ਮੈਂ ਫਿਰ ਅਕਾਲ ਚਲਾਣੇ ਕਰ ਜਾਣੇ ਹਨ। ਪਿਛਲੇ ਜਨਮ 'ਚ ਇਸ ਦਾ ਮੇਰੇ ਸਿਰ ਤੇ ਕਰਜ਼ਾ ਸੀ, ਉਹ ਕਰਜ਼ਾ ਉਤਾਰਨ ਦੇ ਲਈ ਮੈਂ ਇਸ ਦੇ ਘਰ ਵਿੱਚ ਬਲਦ ਦੀ ਜੂਨ ਬਣ ਕੇ ਆਇਆ ਹਾਂ। ਮੈਂ ਇਹਦੇ ਕੋਲ ਤਾਂ ਹੀ ਆਇਆ ਹਾਂ। ਉਹਨੇ ਕਿਹਾ ਕਿ ਠੀਕ ਹੈ। ਬੱਕਰਾ ਕਹਿਣ ਲੱਗਾ, ਮੈਂ ਵੀ ਇਹਦੇ ਤੋਂ ਪਿਛਲੇ ਜਨਮ ਵਿੱਚ ਕੁਝ ਪੈਸੇ ਲਏ ਸੀ, ਉਹ ਪੈਸੇ ਜਿਹੜੇ ਸੀ ਮੈਂ ਇਸ ਨੂੰ ਵਾਪਸ ਨਹੀਂ ਸੀ ਕਰ ਸਕਿਆ। ਉਹ ਪੈਸੇ ਹੁਣ ਜਿਹੜੇ ਹਨ ਮੈਂ ਬੱਕਰੇ ਦੇ ਰੂਪ ਵਿੱਚ ਇਹਦੇ ਅਦਾ ਕਰਨ ਦੇ ਲਈ ਆਇਆ ਹਾਂ। ਕੁਝ ਕੁ ਰਹਿ ਗਏ ਹਨ, ਉਹ ਸਵੇਰੇ ਪੂਰੇ ਹੋ ਜਾਣਗੇ ਜਦੋਂ ਇਹ ਮੈਨੂੰ ਵੇਚ ਦੇਵੇਗਾ। ਮੈਂ ਪਿੰਡ ਦੀ ਜੂਹ ਤੋਂ ਬਾਹਰ ਜਾਵਾਂਗਾ, ਉਦੋਂ ਹੀ ਮੇਰੇ ਫਿਰ ਪ੍ਰਾਣ ਚਲੇ ਜਾਣਗੇ। ਪਰ ਜੇਕਰ ਤੂੰ ਥੋੜ੍ਹਾ ਜਿਹਾ ਮੇਰਾ ਇੰਤਜ਼ਾਰ ਕਰ ਸਕਦਾ ਹੈ ਤੇ ਕਰ ਲੈ, ਦੋਵੇਂ ਹੀ ਇਕੱਠੇ ਚਲੇ ਜਾਵਾਂਗੇ।
ਉਹਨੇ ਕਿਹਾ, ਨਹੀਂ ਭਰਾਵਾ, ਸਵਾਸ ਮੇਰੇ ਓਨੇ ਕੁ ਹੀ ਹਨ ਜਿੰਨੇ ਕੁ ਮੇਰੇ ਕੋਲ ਤੈਨੂੰ ਮੈਂ ਦੱਸ ਚੁੱਕਾ ਹਾਂ। ਇਹ ਜਦੋਂ ਦੋਵਾਂ ਜਾਣਿਆਂ ਦੀ ਉਹਨਾਂ ਦੋਵਾਂ ਹੀ ਚੋਰਾਂ ਨੇ ਗੱਲ ਸੁਣੀ ਤੇ ਉਹ ਅਗਲੇ ਪਿਛਲੇ ਜਨਮ ਦਾ ਜਿਹੜਾ ਹਿਸਾਬ ਹੈ ਉਹ ਅੱਗੇ ਜਾ ਕੇ ਕਿਵੇਂ ਹੁੰਦਾ ਹੈ, ਦੋਵੇਂ ਜਾਣੇ ਹੀ ਇੱਥੇ ਘੁਸਰ-ਮੁਸਰ ਕਰਨ ਲੱਗੇ। ਕਹਿਣ ਲੱਗੇ, ਲੱਗਦਾ ਹੈ ਇੰਜ ਹੀ ਹੁੰਦਾ ਹੈ। ਦੂਜਾ ਕਹਿੰਦਾ, ਇਹ ਸਭ ਝੂਠ ਹੈ, ਆਪਾਂ ਐਵੇਂ ਕਰਦੇ ਹਾਂ, ਸਵੇਰ ਤੱਕ ਇੰਤਜ਼ਾਰ ਕਰਦੇ ਹਾਂ, ਫਿਰ ਵੇਖਦੇ ਹਾਂ ਇਹ ਸੱਚ ਬੋਲਦੇ ਕਿ ਝੂਠ ਬੋਲਦੇ। ਕਹਿੰਦੇ ਕਿ ਸਵੇਰ ਹੋਈ, ਉਹ ਜਿਹੜਾ ਜਲਾਹਿਆ ਸੀ ਉਹ ਆਇਆ ਤੇ ਉਸਨੇ ਪੱਠੇ ਪਾਏ। ਬਲਦ ਨੇ ਉਹ ਸਾਰੇ ਪੱਠੇ ਖਾਧੇ ਤੇ ਅਕਾਲ ਚਲਾਣਾ ਕਰ ਗਿਆ। ਇਹ ਵੇਖ ਕੇ ਦੋਵੇਂ ਜਾਣੇ ਹੀ ਬੜੇ ਹੈਰਾਨ ਤੇ ਪਰੇਸ਼ਾਨ ਹੋ ਚੁੱਕੇ ਸਨ। ਹੁਣ ਸੋਚਦੇ ਹਨ ਕਿ ਬੱਕਰੇ ਵਾਲਾ ਵੀ ਆਪਾਂ ਵੇਖ ਕੇ ਫਿਰ ਹੀ ਕੋਈ ਸਲਾਹ ਜਾਂ ਫੈਸਲਾ ਕਰਾਂਗੇ। ਕਹਿੰਦੇ ਕੁਝ ਸਮਾਂ ਲੰਘਦਾ ਹੈ ਤੇ ਉਹ ਸੋਚਦਾ ਹੈ ਕਿ ਬਲਦ ਤੇ ਅਕਾਲ ਚਲਾਣੇ ਕਰ ਗਿਆ, ਕਿਤੇ ਬੱਕਰੇ ਨੂੰ ਵੀ ਕੁਝ ਵੇਚ ਕੇ ਜਿਹੜੇ ਪੈਸੇ ਇਹ ਵਟਣੇ ਹਨ ਵਟ ਲਵੇਗਾ। ਕਹਿੰਦੇ ਕਿ ਇੰਨੇ ਨੂੰ ਕੀ ਹੁੰਦਾ ਹੈ, ਉਹਨਾਂ ਕੋਈ ਬੱਕਰੇ ਨੂੰ ਲੈਣ ਵਾਸਤੇ ਆ ਜਾਂਦਾ ਹੈ। ਉਹਨੂੰ ਫਿਰ ਉਹ ਜਿਹੜਾ ਜਲਾਇਆ ਹੁੰਦਾ ਹੈ ਬੱਕਰਾ ਵੇਚ ਦਿੰਦਾ ਹੈ। ਹੁਣ ਉਹਦੇ ਪਿੱਛੇ ਪਿੱਛੇ ਜਾਂਦੇ ਹਨ। ਜਿਵੇਂ ਹੀ ਨਗਰ ਦੀ ਜੂਹ ਤੋਂ ਉਹ ਬੱਕਰਾ ਬਾਹਰ ਜਾਂਦਾ ਹੈ, ਉਹ ਵੀ ਅਕਾਲ ਚਲਾਣੇ ਕਰ ਜਾਂਦਾ ਹੈ। ਇਹ ਵੇਖ ਕੇ ਦੋਵੇਂ ਜਾਣੇ ਬੜਾ ਹੀ ਡਰ ਜਾਂਦੇ ਹਨ। ਕਹਿੰਦੇ ਕਿ ਇੱਕ ਇੱਕ ਰੁਪਈਏ ਦਾ ਹਿਸਾਬ ਕਿਵੇਂ ਦੇਣਾ ਪੈਂਦਾ ਹੈ ਤੇ ਆਪਾਂ 2 ਲੱਖ ਦੀ ਠੱਗੀ ਵਰਗੇ ਪੈਸੇ ਚੁੱਕੀ ਫਿਰਦੇ ਹਾਂ। ਉਹ ਸੇਠ ਕੋਲ ਦੁਬਾਰਾ ਜਾਂਦੇ ਹਨ। ਕਹਿੰਦੇ, ਸੇਠ ਜੀ, ਅਸੀਂ ਪੈਸੇ ਵਾਪਸ ਕਰਨ ਆਏ ਹਾਂ, ਜਿਹੜੀ ਸਾਡੀ ਜ਼ਰੂਰਤ ਸੀ ਉਹ ਪੂਰੀ ਹੋ ਗਈ ਹੈ, ਹੁਣ ਆਪਣੇ ਪੈਸੇ ਵਾਪਸ ਲੈ ਲਓ। ਸੇਠ ਨੇ ਕਿਹਾ, ਠੀਕ ਹੈ। ਸੇਠ ਨੇ ਨਾਮ ਪਤਾ ਪੁੱਛਿਆ, ਵਹੀ ਖਾਤਾ ਫਰੋਲਿਆ ਤੇ ਵਿੱਚ ਲਿਖਿਆ ਹੋਇਆ ਸੀ, ਅਗਲੇ ਜਨਮ ਦੇ ਵਿੱਚ ਇਹ ਪੈਸੇ ਵਾਪਸ ਕਰਨੇ ਹਨ। ਕਿਉਂਕਿ ਇਹ ਪੈਸੇ ਤਾਂ ਉਸਨੇ ਸੇਠ ਨੇ ਕਿਹਾ ਕਿ ਤੁਸੀਂ ਅਗਲੇ ਜਨਮ ਵਿੱਚ ਵਾਪਸ ਕਰਨੇ ਸੀ, ਇਸ ਜਨਮ ਦੇ ਵਿੱਚ ਨਹੀਂ। ਉਹਨਾਂ ਨੇ ਬੜੇ ਹੀ ਵਾਸਤੇ ਪਾਏ ਕਿ ਪੈਸੇ ਵਾਪਸ ਲੈ ਲੈ। ਉਹਨੇ ਕਿਹਾ, ਨਹੀਂ, ਮੈਂ ਪੈਸੇ ਵਾਪਸ ਨਹੀਂ ਲੈ ਸਕਦਾ, ਇਹ ਤੇ ਅਗਲੇ ਜਨਮ ਵਿੱਚ ਹੀ ਜਾ ਕੇ ਲਵਾਂਗਾ। ਵਿਚਾਰੇ ਉਹ ਪੈਸੇ ਲੈ ਕੇ ਹਤਾਸ਼ ਹੋ ਕੇ ਤੁਰਦੇ ਫਿਰਦੇ ਸਨ। ਹੁਣ ਜਿਵੇਂ ਹੀ ਅੱਗੇ ਜਾਂਦੇ ਹਨ ਤੇ ਵੇਖਦੇ ਹਨ ਅੱਗੇ ਬੜਾ ਸੰਘਣਾ ਜੰਗਲ ਆਇਆ, ਪਰ ਉਹ ਜੰਗਲ ਤੋਂ ਸਾਰੇ ਹੀ ਲੋਕ ਉੱਥੋਂ ਲੰਘ ਕੇ ਜਾਂਦੇ ਸਨ। ਉਹ ਜਿਹੜਾ ਜੰਗਲ ਹੈ ਆਸੇ-ਪਾਸੇ ਦੇ ਨਗਰ ਹੀ ਨਗਰ ਹਨ। ਉਹ ਸੋਚਦੇ ਹਨ ਕਿ ਕਿੰਨੇ ਸਾਰੇ ਲੋਕ ਮੁਸਾਫਿਰ ਇੱਥੋਂ ਲੰਘਦੇ ਹੋਣਗੇ, ਪਾਣੀ ਦੀ ਕੋਈ ਵੀ ਵਿਵਸਥਾ ਨਹੀਂ ਹੈ, ਇੱਥੇ ਆਪਾਂ ਕਿਉਂ ਨਾ ਉਹਨਾਂ ਪੈਸਿਆਂ ਦੇ ਨਾਲ ਕੁਝ ਬਣਾ ਦਈਏ। ਉਹਨਾਂ ਨੇ ਆਸੇ-ਪਾਸਿਓਂ ਮਜ਼ਦੂਰ ਬੁਲਾਏ ਤੇ ਕਹਿੰਦੇ ਬੜਾ ਹੀ ਵੱਡਾ ਤਲਾਅ ਪਟਵਾਇਆ, ਸਰੋਵਰ ਪਟਵਾਇਆ। ਇਸ ਹਿਸਾਬ ਨਾਲ ਪਟਵਾਇਆ ਕਿ ਸਾਰਾ ਮੀਂਹ ਦਾ ਪਾਣੀ ਆ ਕੇ ਇੱਥੇ ਹੀ ਇਕੱਠਾ ਹੋ ਜਾਵੇ ਤੇ ਕੁਝ ਘੰਟਿਆਂ ਬਾਅਦ ਉਹ ਸਾਫ਼ ਸੁਥਰਾ ਵੀ ਹੋ ਜਾਵੇ। ਉਹ ਤਲਾਅ ਦੇ ਪਾਸੇ ਆਸੇ ਪੌੜੀਆਂ ਬਣਾਈਆਂ ਗਈਆਂ ਸਨ, ਆਸਾਨੀ ਦੇ ਨਾਲ ਕੋਈ ਉਤਰ ਕੇ ਇਸ਼ਨਾਨ ਵੀ ਕਰ ਸਕੇ ਤੇ ਡੰਗਰ ਵੱਛੇ ਨੂੰ ਵੀ ਕਿਸੇ ਹਿਸਾਬ ਦੇ ਨਾਲ ਪਾਣੀ ਪਿਆ ਸਕੇ। ਨਾਲ ਹੀ ਇੱਕ ਬੜਾ ਵੱਡਾ ਖੂਹ ਪਟਵਾਇਆ। ਖੂਹ ਦੇ ਆਸੇ-ਪਾਸੇ ਬੜੇ ਹੀ ਫੁੱਲ ਬੂਟੇ ਲਗਾਏ, ਕਹਿੰਦੇ ਕਿ ਫਲਦਾਰ ਰੁੱਖ ਵੀ ਲਾ ਦਿੱਤੇ ਗਏ।
ਲੋਕਾਂ ਦੇ ਰੁਕਣ ਦੇ ਲਈ ਸਰਾਂ ਵੀ ਬਣਾ ਦਿੱਤੀ ਗਈ। ਕਹਿੰਦੇ ਉਹ ਸੜਕ ਜਿਹੜੀ ਜਿੱਥੋਂ ਜਾਣਾ ਹੁੰਦਾ ਸੀ, ਉਹ ਵੀ ਉਹਨਾਂ ਨੇ ਪੱਕੀ ਕਰਵਾ ਦਿੱਤੀ। ਉੱਥੇ ਸਾਰੀਆਂ ਹੀ ਸਹੂਲਤਾਂ ਪੂਰੀਆਂ ਕਰ ਦਿੱਤੀਆਂ। ਰਾਹਗੀਰ ਮੁਸਾਫਿਰ ਪਾਣੀ ਪੀ ਕੇ, ਪ੍ਰਸ਼ਾਦਾ ਛਕ ਕੇ ਹੀ ਉੱਥੋਂ ਜਾਂਦੇ। ਕਹਿੰਦੇ ਕਿ ਉਹ ਪੂਰਾ ਰਸਤਾ ਹੁਣ ਪੱਕਾ ਹੋ ਚੁੱਕਾ ਸੀ, ਜਿੱਥੇ ਕੋਈ ਕਿਸੇ ਨੂੰ ਹੁਣ ਭੈ ਨਹੀਂ ਸੀ। ਪਰ ਕਹਿੰਦੇ ਹੁਣ ਨਾ ਉਹ ਜਦੋਂ ਸਾਰਾ ਹੀ ਕੰਮ ਮੁਕੰਮਲ ਹੋ ਗਿਆ, ਕਹਿੰਦੇ ਕਿ ਮੀਂਹ ਪਿਆ ਤੇ ਸਰੋਵਰ ਵੀ ਪਾਣੀ ਦੇ ਨਾਲ ਭਰ ਗਿਆ। ਆਸੇ-ਪਾਸੇ ਇੰਨੇ ਫਲ ਬੂਟੇ ਲੱਗ ਗਏ ਕਿ ਮਨ ਖੁਸ਼ ਹੋ ਜਾਂਦਾ ਹੈ ਵੇਖ ਕੇ ਇੰਨੀਆਂ ਸਹੂਲਤਾਂ। ਪਰ ਉਹ ਕਿਸੇ ਨੂੰ ਵੀ ਉਹ ਸੜਕ ਤੋਂ ਨਾ ਲੰਘਣ ਦਿੰਦੇ। ਉੱਥੇ ਉਹਨਾਂ ਵੱਡਾ ਸਾਰਾ ਇੱਕ ਤਖਤ ਉੱਤੇ ਉਸ ਸੇਠ ਦਾ ਨਾਮ ਲਿਖਵਾ ਦਿੱਤਾ, ਇਹ ਸੇਠ ਵੱਲੋਂ ਸੇਵਾ ਨਿਭਾਈ ਗਈ ਹੈ। ਉਹ ਸੜਕ ਦੇ ਉੱਤੇ ਕਿਸੇ ਨੂੰ ਤੁਰਨ ਨਾ ਦਿੰਦੇ ਤੇ ਉਹ ਸੜਕ ਤੇ ਕਿਸੇ ਨੂੰ ਪਾਣੀ ਪੀਤੇ ਤੋਂ ਬਿਨਾਂ ਨਾ ਜਾਣ ਦਿੰਦੇ। ਉਹ ਖੂਹ ਤੋਂ ਪਾਣੀ ਪੀਣ ਨੂੰ ਕਹਿੰਦੇ, ਕਿਸੇ ਨੂੰ ਸਰਾਂ ਵਿੱਚ ਰੁਕਣ ਲਈ ਕਹਿੰਦੇ। ਕਹਿੰਦੇ ਕਿ ਉਹਨਾਂ ਨੇ ਸਾਰਿਆਂ ਨੂੰ ਦੱਸਣਾ ਸ਼ੁਰੂ ਕਰ ਦਿੱਤਾ ਕਿ ਇਹ ਸਰਾਂ ਸੇਠ ਨੇ ਬਣਵਾਈ ਹੈ ਤੇ ਲੋਕ ਰੁਕ ਕੇ ਕਹਿੰਦੇ ਕਿ ਖੂਹ ਕਿਸਨੇ ਪਟਵਾਇਆ ਹੈ। ਉਹ ਵੀ ਕਹਿੰਦੇ ਕਿ ਉਸ ਸੇਠ ਨੇ ਵੀ ਕਰਵਾਇਆ ਹੈ, ਲੋਕੀ ਪਾਣੀ ਪੀਣਗੇ। ਤੇ ਇਹ ਸਰੋਵਰ ਜਿੱਥੇ ਡੰਗਰ ਵੱਛਾ ਪਾਣੀ ਪੀਂਦਾ ਸੀ, ਬੀਬੀਆਂ ਉੱਥੇ ਕੱਪੜੇ ਵਗੈਰਾ ਧੋ ਲੈਂਦੀਆਂ ਸਨ। ਕਹਿੰਦੇ ਕਿ ਅੱਗੇ ਬਾਗ ਬਗੀਚਾ ਵੀ ਬਣਵਾਇਆ ਗਿਆ। ਕਹਿੰਦੇ ਕਿ ਉਹਨਾਂ ਨੇ ਸਾਰੀ ਗੱਲਬਾਤ ਕਹਿਣੀ ਕਿ ਇਹੋ ਸੇਠ ਨੇ ਵੀ ਕਰਵਾਈ ਹੈ। ਪੀਣ ਲਈ ਪਾਣੀ ਦਿੰਦੇ, ਰਹਿਣ ਲਈ ਜਗ੍ਹਾ ਦਿੰਦੇ ਤੇ ਸੇਠ ਤੋਂ ਮਨਜ਼ੂਰੀ ਕਹਿੰਦੇ ਕਿ ਤੁਸੀਂ ਲੈ ਲਓ। ਕਹਿੰਦੇ ਕਿ ਜਿਹੜਾ ਸੇਠ ਸੀ ਉਹਦਾ ਥਾਂ ਪਤਾ ਦੱਸ ਦਿੰਦੇ। ਹੁਣ ਸਵੇਰੇ ਸਵੇਰੇ ਸਾਰਾ ਹੀ ਹਜੂਮ ਜਿਹੜਾ ਸੀ ਉਧਰ ਨੂੰ ਤੁਰ ਪੈਂਦਾ। ਜਦੋਂ ਉੱਥੇ ਹੁਣ ਸੇਠ ਸਵੇਰੇ ਸਵੇਰੇ ਵੇਖਦਾ ਕਿ ਇੰਨੇ ਸਾਰੇ ਲੋਕਾਂ ਦਾ ਇਕੱਠ ਕਿਵੇਂ ਆਉਂਦਾ ਹੈ, ਉਹ ਲੋਕ ਉਹਨਾਂ ਨੂੰ ਜਾ ਕੇ ਦੱਸਦੇ ਕਿ ਤੇਰੇ ਨਾਮ ਦੀ ਉੱਥੇ ਤਖਤੀ ਲੱਗੀ ਹੋਈ ਹੈ। ਉਹ ਕਹਿੰਦਾ, ਮੈਂ ਨਹੀਂ ਬਣਵਾਇਆ। ਉਹ ਕਹਿੰਦੇ, ਨਾ ਚੱਲ ਤੂੰ ਵੇਖ ਸਾਡੇ ਨਾਲ, ਉੱਥੇ ਵੇਖ ਤੇਰੇ ਨਾਮ ਦੀ ਸੱਚੀ ਤਖਤੀ ਲੱਗੀ ਹੋਈ ਹੈ। ਉਹ ਦੋਵੇਂ ਹੀ ਖੜ੍ਹੇ ਹੁੰਦੇ ਹਨ ਤੇ ਦੋਵਾਂ ਨੂੰ ਵੇਖ ਕੇ ਕਹਿੰਦਾ, ਤੁਸੀਂ ਕੌਣ? ਤਾਂ ਉਹ ਕਹਿੰਦੇ, ਸੇਠ ਜੀ, ਤੁਸੀਂ ਤੇ ਕਿਹਾ ਸੀ ਕਿ ਸਾਨੂੰ ਜਦੋਂ 2 ਲੱਖ ਰੁਪਇਆ ਦਿੱਤਾ ਸੀ ਕਿ ਅਗਲੇ ਜਨਮ ਵਿੱਚ ਲਵਾਂਗੇ, ਉਹ ਪੈਸੇ ਅਸੀਂ ਰੱਖਣਾ ਨਹੀਂ ਸੀ ਚਾਹੁੰਦੇ, ਇਸ ਲਈ ਅਸੀਂ ਸਾਰਾ ਕੁਝ ਬਣਾ ਦਿੱਤਾ ਤੇ ਇੱਕ ਇੱਕ ਬੂੰਦ ਤੇ ਤੁਹਾਡਾ ਨਾਮ ਲਿਖ ਦਿੱਤਾ। ਇਸ ਦਾ ਮਤਲਬ ਇਹ ਸਾਰੇ ਹੀ ਲੋਕ ਤੁਹਾਨੂੰ ਗਾਲਾਂ ਕੱਢਦੇ ਹਨ। ਜਿੰਨੇ ਤੁਸੀਂ ਪੁੰਨ ਇਕੱਠੇ ਕੀਤੇ ਹਨ, ਪਾਪ ਵਿੱਚ ਬਦਲੀ ਜਾ ਰਹੇ ਹਨ। ਜਦੋਂ ਉਹਨੇ ਇਹ ਗੱਲ ਸੁਣੀ ਤਾਂ ਉਹਨਾਂ ਕਿਹਾ, ਜੀ ਦੱਸੋ ਤੁਸੀਂ ਕੀ ਚਾਹੁੰਦੇ ਸੀ? ਉਹਨੇ ਕਿਹਾ, ਜੀ ਜਿਹੜੇ ਵਹੀ ਖਾਤੇ ਵਿੱਚ ਪੈਸੇ ਲਿਖੇ ਹਨ ਉਹਨਾਂ ਤੇ ਕਾਂਟਾ ਮਾਰ ਦਿਓ ਤੇ ਅਗਲੇ ਜਨਮ ਦਾ ਕੋਈ ਵੀ ਹਿਸਾਬ ਸਾਡੇ ਲਈ ਨਾ ਰੱਖੋ, ਸਾਰੇ ਹਿਸਾਬ ਕਿਤਾਬ ਇੱਥੇ ਹੀ ਖਤਮ ਕਰ ਦਿਓ।
ਅਸੀਂ ਇਹਨਾਂ ਸਾਰਿਆਂ ਨੂੰ ਇੱਥੇ ਪਾਣੀ ਪੀਣ ਤਾਂ ਹੀ ਦੇਵਾਂਗੇ, ਤਾਂ ਹੀ ਰੁਕਣ ਲਈ ਕਹਾਂਗੇ, ਜੇਕਰ ਤੁਸੀਂ ਸਾਡੇ ਪੁੰਨ ਵਿੱਚ ਹੀ ਵਾਧਾ ਕਰ ਦਿਓਗੇ। ਸੇਠ ਗਿਆ, ਉਸਨੇ ਵਹੀ ਖਾਤੇ ਵਿੱਚ ਕਾਂਟਾ ਮਾਰ ਦਿੱਤਾ ਤੇ ਉਹਨਾਂ ਨੂੰ ਕਿਹਾ ਕਿ ਹੁਣ ਆਪਣਾ ਕੋਈ ਹਿਸਾਬ ਕਿਤਾਬ ਨਹੀਂ। ਸਾਰੇ ਲੋਕ ਹੀ ਹੁਣ ਹਸੀ ਖੁਸ਼ੀ ਪਾਣੀ ਪੀਣ ਲੱਗੇ ਤੇ ਰਾਤਾਂ ਰਹਿਣ ਲੱਗੇ, ਪੱਕੀ ਸੜਕ ਤੇ ਤੁਰਨ ਲੱਗੇ, ਸਰਾਵਾਂ ਵਿੱਚ ਆਰਾਮ ਕਰਨ ਲੱਗੇ। ਕਹਿੰਦੇ ਕਿ ਉਹ ਬੜੀਆਂ ਹੀ ਸਾਰੀਆਂ ਉਹਨਾਂ ਨੂੰ ਅਸੀਸਾਂ ਦਿੰਦੇ। ਇਸ ਕਥਾ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ, ਜੇਕਰ ਅਸੀਂ 1 ਰੁਪਇਆ ਵੀ ਕਿਸੇ ਕੋਲੋਂ ਲੈਂਦੇ ਹਾਂ, ਇਸ ਜਨਮ ਵਿੱਚ ਜੇਕਰ ਨਹੀਂ ਦਿੱਤਾ, ਅਗਲੇ ਜਨਮ ਵਿੱਚ ਜਾ ਕੇ ਸਾਨੂੰ ਹਿਸਾਬ ਕਿਤਾਬ ਦੇਣਾ ਹੀ ਪੈਣਾ ਹੈ। ਉਹ ਵਿਆਜ ਲੱਗ ਕੇ ਸਾਨੂੰ ਅਦਾ ਕਰਨਾ ਪੈਣਾ ਹੈ। ਉਹ ਕਿਸੇ ਨਾ ਕਿਸੇ ਰੂਪ ਵਿੱਚ, ਕਿਸੇ ਨੇ ਬਲਦ ਬਣ ਜਾਣਾ ਹੈ, ਕਿਸੇ ਨੇ ਕੁੱਤਾ ਤੇ ਕਿਸੇ ਨੇ ਬੱਕਰਾ, ਕਿਸੇ ਨਾ ਕਿਸੇ ਰੂਪ ਵਿੱਚ ਆ ਕੇ ਸਾਨੂੰ ਅਦਾ ਕਰਨਾ ਹੀ ਪਵੇਗਾ। ਇਸ ਲਈ ਹੱਕ ਸੱਚ ਦੀ ਕਿਰਤ ਕਮਾਈ ਕਰੋ, ਜਿਸ ਦਾ ਪੈਸਾ ਹੈ ਉਸ ਤੱਕ ਪਹੁੰਚਾ ਦਿਓ। ਆਪਾਂ ਕਦੇ ਵੀ ਬੇਈਮਾਨੀ ਨਹੀਂ ਕਰਨੀ, ਨਹੀਂ ਤਾਂ ਸਾਡੇ ਘਰ ਵਿੱਚ ਫਿਰ ਬਰਕਤ ਨਹੀਂ ਪਵੇਗੀ। ਤੇ ਦੂਸਰਾ, ਵੱਧ ਤੋਂ ਵੱਧ ਦਾਨ ਪੁੰਨ ਕਰੋ ਤੇ ਆਪਣੇ ਪੁੰਨਾਂ ਨੂੰ ਕਮਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।